ਲਓ ਜੀ ਦੋਸਤੋ, ਮੌਸਮ ਦੀ ਭਵਿੱਖਬਾਣੀ ਹੋ ਗਈ ਸਹੀ। ਹੈਰਾਨਗੀ ਤਾਂ ਇਸ ਚੀਜ਼ ਦੀ ਆ ਕਿ ਅੱਗੇ ਕਦੇ ਇੰਨਾ ਸਹੀ ਨਹੀਂ ਸੀ ਹੋਇਆ ਅਨੁਮਾਨ, ਜਿੰਨਾ ਕਿ ਇੱਕਦਮ 45 ਡਿਗਰੀ ਤੋਂ 33 ਤੇ ਆ ਗਿਆ, ਹਨਾ। ਚਲੋ, ਖੁਸ਼ੀ ਵਾਲੀ ਗੱਲ ਆ, ਗਰਮੀ ਘਟੇ, ਬਹੁਤ ਜ਼ਿਆਦਾ ਗਰਮੀ ਸੀ। ਖੰਨੇ ਤਾਂ ਹੋਣ ਲੱਗ ਗਈ ਬਾਰਿਸ਼। ਤੁਸੀਂ ਦੱਸਿਓ ਹੁਣ ਕਿੱਥੇ ਕਿੱਥੇ ਹੋ ਰਹੀ ਹੈ, ਕਿਉਂਕਿ ਮੌਸਮ ਵਿਭਾਗ ਨੇ High Alert ਜਾਰੀ ਕੀਤਾ ਹੋਇਆ। ਠੀਕ ਹੈ ਜੀ। ਤੇਜ਼ ਹਵਾਵਾਂ ਦੇ ਵਿੱਚ ਹਨੇਰੀ, ਝੱਖੜ, ਇਹ ਸਭ ਚੱਲੂ। ਲਓ ਜੀ, ਆਪਾਂ ਮੀਂਹ 'ਚ ਆਪਣੀ ਸਕੂਟਰੀ ਕਰੀਏ ਪਰੇ। 16, 17, 18, ਕਮ ਸੇ ਕਮ ਇੱਕ ਵੀਕ ਦਾ ਪੂਰਾ ਅਲਰਟ ਆ ਮੌਸਮ ਵਿਭਾਗ ਵੱਲੋਂ। ਮੀਂਹ ਦੀ ਆਸ ਤਾਂ ਨਹੀਂ ਸੀ ਪੈਣ ਦੀ, ਪਰ ਬੱਦਲਵਾਈ ਪੂਰੇ Punjab ਦੇ ਵਿੱਚ ਸ਼ੁਰੂ ਹੋ ਚੁੱਕਿਆ, ਮੌਸਮ ਇੱਕਦਮ ਬਦਲ ਚੁੱਕਿਆ। ਤੇ ਤੁਸੀਂ ਵੀ ਦੱਸਿਓ ਕਿੱਥੇ ਕਿੱਥੇ ਗਰਮੀ ਤੋਂ ਰਾਹਤ ਮਿਲ ਰਹੀ ਹੈ। ਮੀਂਹ ਪੈਣਾ ਸਟਾਰਟ ਹੋ ਚੁੱਕਿਆ ਖੰਨੇ। ਰਾਤ ਨੂੰ ਜ਼ਿਆਦਾ ਚੇਤਾਵਨੀ ਆ ਅੱਜ ਮੀਂਹ ਦੀ, ਵੀ ਭਾਰੀ ਮੀਂਹ ਪਊ, ਕਈਆਂ ਥਾਵਾਂ ਤੇ ਜਲ ਥਲ ਹੋਊ। ਤੇ ਬਾਕੀ ਦੇਖੋ, ਵੈਸੇ ਟੈਂਪਰੇਚਰ ਤਾਂ ਕਾਫੀ ਡਾਊਨ ਆ ਚੁੱਕਿਆ ਕੱਲ੍ਹ ਦਾ, 45 ਤੋਂ 33 ਤੇ ਆ ਗਿਆ। ਤੇ ਬਾਕੀ ਦੇਖਦੇ ਆ।
ਦੱਸਿਓ ਕਮੈਂਟ ਕਰਕੇ ਕਿੱਥੇ ਕਿੱਥੇ ਹੋਰ ਮੀਂਹ ਪੈ ਰਿਹਾ। ਸਾਡੇ ਹੋ ਗਿਆ ਸਟਾਰਟ ਖੰਨੇ, ਤੇ ਹੁਣ ਦੇਖਦੇ ਆ, ਨਾਲ ਨਾਲ ਸੂਰਜ ਦੇਵਤਾ ਵੀ ਦਿਖ ਰਹੇ ਆ। ਹਜੇ ਸ਼ੁਰੂ ਹੋਇਆ, ਬਾਕੀ ਦੇਖੋ। ਮੌਸਮ ਵਿਭਾਗ ਦੇ ਹਿਸਾਬ ਨਾਲ ਜੇ ਚੱਲੀਏ ਤਾਂ ਪੂਰਾ ਵੀਕ ਮੀਂਹ ਦੱਸਿਆ ਹੋਇਆ, ਕਿਤੇ ਜ਼ਿਆਦਾ, ਕਿਤੇ ਹਲਕਾ। ਚਲੋ ਕਿਤੇ ਵੀ ਪਵੇ, ਵੈਦਰ ਦਾ ਤਾਂ ਫਰਕ ਪਊਗਾ ਹੀ ਪਊਗਾ। ਜਿਹੜਾ ਗਰਮੀ ਆ ਉਹ ਘਟੂਗੀ, ਘਟੂਗੀ ਡੈਫੀਨੇਟਲੀ। ਕਿਉਂਕਿ ਜਿਹੜੇ ਗਰਮੀ ਦੇ ਵਿੱਚ ਬੂਟੇ, ਪੰਛੀ, ਆਪਾਂ ਵੀ, ਇਨਸਾਨ ਵੀ ਸਾਰੇ, ਗਰਮੀ ਨੇ ਅੱਤ ਵੀ ਬਹੁਤ ਮਚਾਈ ਹੋਈ ਸੀ। ਤੇ ਚਲੋ ਕੁਛ ਰਾਹਤ ਮਿਲੂ, ਕਿਸਾਨ ਵੀਰਾਂ ਨੂੰ ਰਾਹਤ ਮਿਲੂ ਭਾਰੀ, ਜਿਹੜੇ ਇੰਜਣਾਂ ਨਾਲ ਪਾਣੀ ਦਿੰਦੇ ਆ ਝੋਨੇ ਨੂੰ, ਉਸ ਚੀਜ਼ ਤੋਂ ਕਾਫੀ ਰਾਹਤ ਮਿਲੂਗੀ। ਵਿਚਾਰਿਆਂ ਦੀ ਬਚਤ ਹੋਊ, ਡੀਜ਼ਲ ਨਹੀਂ ਜ਼ਿਆਦਾ ਫੂਕਣਾ ਪਊਗਾ। ਚਲੋ ਜੀ, ਸ਼ੁਕਰ ਹੋਇਆ ਮੌਸਮ ਕੁਛ ਬਦਲਿਆ। ਐਤਕੀ ਪਹਿਲੀ ਵਾਰੀ ਇੱਦਾਂ ਲੱਗਦਾ ਵੀ ਮੌਸਮ ਵਿਭਾਗ ਦੀ ਜਿਹੜੀ ਅਪਡੇਟ ਆ, ਉਹ ਸਹੀ ਸਾਬਤ ਹੋਊ, ਕਿਉਂਕਿ ਮੌਨਸੂਨਸ ਐਂਟਰ ਕਰ ਚੁੱਕੀਆਂ ਨੇ। ਬੰਬੇ ਵਗੈਰਾ ਤਾਂ ਕਈ ਦਿਨ ਹੋ ਗਏ ਮੀਂਹ ਪੈਂਦੇ ਨੂੰ ਭਾਰੀ, ਆਪਣੇ ਆ ਚੁੱਕੇ ਨੇ। ਹੁਣ ਦੇਖਦੇ ਹਾਂ ਆਪਾਂ Punjab ਦੇ ਵਿੱਚ ਇਹਦਾ ਕੀ ਅਸਰ ਹੁੰਦਾ ਮੌਨਸੂਨ ਦਾ। ਜਾਨਵਰ ਆਪਣਾ ਇੰਜੋਏ ਕਰਦੇ ਆ, ਇਹ ਨਹੀਂ ਵੀ ਭੱਜਦੇ ਆ। ਅੱਜ ਦੇਖੋ ਉਵੇਂ ਤਾਰਾਂ ਤੇ ਬੈਠੇ ਆ, ਕਿਉਂਕਿ ਗਰਮੀ ਨੇ ਸਤਾਏ ਪਏ ਨੇ ਵਿਚਾਰੇ ਇਹ। ਦੱਸਿਓ ਤੁਸੀਂ ਵੀ ਕਿੱਥੇ ਕਿੱਥੇ ਤੁਹਾਡੇ ਏਰੀਏ 'ਚ ਮੀਂਹ ਪੈ ਰਿਹਾ। ਚਲੋ ਆਪਾਂ ਦੇਖਦੇ ਹਾਂ ਹੁਣ ਕਿੰਨੀ ਕੁ ਦੇਰ ਪੈਂਦਾ, ਕੁਛ ਰਾਹਤ ਮਿਲੂ ਗਰਮੀ ਤੋਂ। ਜਿਵੇਂ ਕੱਲ੍ਹ ਦਾ ਟੈਂਪਰੇਚਰ ਡਾਊਨ ਹੋ ਚੁੱਕਿਆ, ਨਹੀਂ ਤਾਂ ਬਹੁਤ ਮੁਸ਼ਕਲ ਸੀ ਇੰਨੀ ਗਰਮੀ ਦੇ ਵਿੱਚ। ਤੇ ਦੇਖਦੇ ਹਾਂ ਰਾਤ ਦਾ ਮੌਸਮ ਕੀ ਕਹਿੰਦਾ। ਤਾਜ਼ੀ ਅਪਡੇਟ ਲੈ ਕੇ ਤੁਹਾਡੇ ਨਾਲ ਫੇਰ ਹਾਜ਼ਰ ਹੋਵਾਂਗੇ, ਕਿਉਂਕਿ ਇਹ ਮੀਂਹ ਤਾਂ ਪੂਰਾ ਵੀਕ ਦੱਸਿਆ ਹੀ ਹੋਇਆ, ਕਿਸੇ ਜਗ੍ਹਾ ਘੱਟ, ਕਿਸੇ ਜਗ੍ਹਾ ਵੱਧ, ਅਫੈਕਟ ਕਰੂਗਾ ਹੀ ਜ਼ਰੂਰ। ਗਰਮੀ ਨੂੰ ਠੱਲ ਪਊਗੀ, ਪਊਗੀ ਡੈਫੀਨੇਟਲੀ।
ਅੱਛਾ ਜੀ, ਗੁਰਵਿੰਦਰ ਜੀ, ਸਤਿ ਸ਼੍ਰੀ ਅਕਾਲ। ਦੁਆ ਕਰਦੇ ਹਾਂ ਤੁਹਾਡੇ ਵੀ ਪਵੇ, ਕਿਉਂਕਿ ਸਾਰਿਆਂ ਨੂੰ ਜ਼ਰੂਰਤ ਆ ਇਸ ਟਾਈਮ ਤੇ। ਦੇਖੋ, ਪੰਛੀ ਨਹੀਂ ਨਾ ਛੱਤਾਂ ਥੱਲੇ ਨੂੰ ਭੱਜਦੇ ਨੇ, ਅੱਜ ਉਹ ਤਾਰਾਂ ਤੇ ਬੈਠੇ ਨੇ, ਕਿਉਂਕਿ ਇਹ ਵੀ ਗਰਮੀ ਨੇ ਝੁਲਸੇ ਪਏ ਨੇ ਵਿਚਾਰੇ। ਇਹਨਾਂ ਨੂੰ ਵੀ ਥੋੜ੍ਹੀ ਠੰਡਕ ਚਾਹੀਦੀ ਆ, ਗਰਮੀ ਤੋਂ ਰਾਹਤ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਜੇ ਨਹੀਂ ਕੀਤਾ ਹਜੇ ਤੱਕ, ਇੰਨੀ ਕੁ ਬੇਨਤੀ ਪ੍ਰਵਾਨ ਕਰਿਓ। ਮਿਲਦੇ ਹਾਂ ਤੁਹਾਨੂੰ ਫੇਰ ਲੇਟੈਸਟ ਅਪਡੇਟ ਦੇ ਨਾਲ। ਤਦ ਤੱਕ ਕਰੋ ਦੁਆ ਕਿ ਮੀਂਹ ਰੱਜ ਕੇ ਪਵੇ ਔਰ ਗਰਮੀ ਤੋਂ ਮਿਲੇ ਰਾਹਤ ਆਪਾਂ ਨੂੰ ਸਾਰਿਆਂ ਨੂੰ। ਠੀਕ ਹੈ ਜੀ। ਚਲੋ ਜੀ, ਦੇਖਦੇ ਹਾਂ ਕਿੰਨੀ ਕੁ ਦੇਰ ਤੱਕ ਇਹ ਬੱਦਲ ਹੈ ਵੀ ਕਿੰਨੀ ਕੁ ਦੇਰ ਤੱਕ ਮੀਂਹ ਪੈਂਦਾ। ਬੱਦਲ ਵੈਸੇ ਘੁਲਿਆ ਹੋਇਆ ਹੈ ਇਹ ਸਾਰੇ Punjab 'ਚ ਕੱਲ੍ਹ ਦਾ। ਜਿਸ ਹਿਸਾਬ ਨਾਲ ਦੱਸਿਆ ਉਸ ਹਿਸਾਬ ਨਾਲ ਪੈ ਜਾਵੇ, ਫਿਰ ਤਾਂ ਕੋਈ ਟੈਨਸ਼ਨ ਨਹੀਂ, ਨੋ ਪ੍ਰੋਬਲਮ। ਚਲੋ ਜੀ, ਮਿਲਾਂਗੇ ਤੁਹਾਨੂੰ ਫੇਰ ਨਵੀਂ ਅਪਡੇਟ ਲੈ ਕੇ। ਤਦ ਤੱਕ ਰੱਖੋ ਆਪੋ ਆਪਣਾ ਧਿਆਨ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਜੇ ਨਹੀਂ ਕੀਤਾ ਹਜੇ ਤੱਕ। ਕਰੋ ਇੰਜੋਏ ਮੀਂਹ ਨੂੰ ਤੇ ਦੁਆ ਕਰੋ ਵੀ ਰੱਜਵਾਂ ਮੀਂਹ ਪਵੇ ਤੇ ਥੋੜ੍ਹੀ ਆਪਾਂ ਨੂੰ ਗਰਮੀ ਤੋਂ ਰਾਹਤ ਮਿਲੇ। ਧੰਨਵਾਦ ਨਾਲ ਜੁੜਨ ਲਈ।